ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਮੈਂ ਫੇਰ ਹਾਜ਼ਰ ਹਾਂ ਤੁਹਾਡੇ ਮੂਹਰੇ ਇੱਕ ਨਵੀਂ ਵੀਡੀਓ ਲੈ ਕੇ, ਨਵੀਂ ਅਪਡੇਟ ਲੈ ਕੇ। ਜਿੱਦਾਂ ਹੁਣ ਕਾਫੀ ਰੌਲਾ ਪਿਆ ਹੋਇਆ, ਕਹਿੰਦੇ ਉਹਨੂੰ ਕੇਅਰ ਹੋਮ ਦੇ ਵੀਜ਼ੇ ਆ, ਇਹਨਾਂ ਨੇ ਬੈਨ ਕਰਤੇ ਆ, ਜਿਹਦੇ ਵਿੱਚ ਕਿ ਸਪੋਰਟ ਵਰਕਰ ਆਉਂਦੇ ਆ, ਕੇਅਰ ਵਰਕਰ ਆਉਂਦੇ ਆ, ਇਹ ਹੁਣ ਇੰਟਰਨੈਸ਼ਨਲ ਤੋਂ ਨਹੀਂ ਲਏ ਜਾਣਗੇ। ਇਹ ਹੁਣ ਸਾਰਿਆਂ ਨੂੰ ਮਨਾ ਕਰ ਰਹੇ ਆ, ਈਵਨ ਕਿ ਜਿਹੜੇ ਸਟੂਡੈਂਟ ਵੀ ਆ ਉਹ ਵੀ ਸਿਰਫ ਹਾਇਰ ਸਟੱਡੀ ਲਈ ਆ ਸਕਦੇ ਆ ਤੇ ਦੂਸਰੇ ਨੋਰਮਲ ਸਟੱਡੀ ਲਈ ਤੁਸੀਂ ਨਹੀਂ ਆ ਸਕਦੇ ਇੱਥੇ ਹੁਣ, ਕਿਉਂਕਿ ਜਿਹੜੀ ਯੂਨੀਵਰਸਿਟੀਆਂ ਆ ਉਹ ਵੀ ਤੁਹਾਨੂੰ ਰਿਜੈਕਟ ਕਰਦੀਆਂ ਹੈ, ਕਿਉਂਕਿ ਪ੍ਰੈਸ਼ਰ ਗੌਰਮੈਂਟ ਵੱਲੋਂ ਕਾਫੀ ਬਣ ਰਿਹਾ ਹੈ, ਕਿਉਂਕਿ ਇੱਥੇ ਇੰਨਾ ਬੰਦਾ ਹੋ ਗਿਆ ਆ ਕਿ ਨਾ ਇੱਥੇ ਜੋਬਸ ਮਿਲਦੀਆਂ ਆ, ਮਹਿੰਗਾਈ ਉੱਪਰੋਂ ਜ਼ਿਆਦਾ ਹੋ ਰਹੀ ਆ, ਤਾਂ ਫਿਰ ਜਿਹੜੀ ਸਰਕਾਰ ਆ, UK ਦੀ ਸਰਕਾਰ ਆ, ਉਹਨਾਂ ਦੇ ਵੀ ਪ੍ਰੈਸ਼ਰ ਬਣਿਆ ਹੋਇਆ, ਕਿਉਂਕਿ ਅੱਗੇ ਇਲੈਕਸ਼ਨ ਆ ਗਏ ਆ, ਤਾਂ ਫਿਰ ਉਹਦੇ ਕਰਕੇ ਉਹ ਚਾਹੁੰਦੇ ਆ ਕਿ ਆਪਾਂ ਜਲਦ ਤੋਂ ਜਲਦ ਜਿੰਨੇ ਹੋ ਸਕਦੇ ਆ ਬੰਦਿਆਂ ਨੂੰ ਬਾਹਰ ਕੱਢੀਏ ਇੱਥੋਂ ਦੀ, ਜਿਹੜੇ ਇੱਦਾਂ ਆਏ ਆ। ਹੁਣ ਜਿੱਦਾਂ ਫਰਾਂਸ ਤੋਂ ਤੁਹਾਡੇ ਸਾਹਮਣੇ ਕਿੰਨੀਆਂ ਤੁਸੀਂ ਦੇਖਿਆ ਹੋਣੀਆਂ, ਨਿਊਜ਼ 'ਚ ਵੀ ਆਉਂਦੀਆਂ ਆ, ਜਿੱਦਾਂ ਲੋਕੀ ਡੋਂਕੀ ਲਗਾ ਕੇ ਆ ਰਹੇ ਆ, ਆਪਣੀ ਜਾਨ ਨੂੰ ਕੁਛ ਨਹੀਂ ਸਮਝਦੇ, ਬਸ ਬੋਟ ਦੇ ਵਿੱਚ 50-50 ਜਾਣੇ ਵਿੱਚ ਬਹਿ ਕੇ ਆ ਰਹੇ ਆ। I don't know ਕਿੱਦਾਂ ਇੰਨਾ ਉਹਨਾਂ ਦਾ ਜਿਗਰਾ ਪੈ ਜਾਂਦਾ। ਠੀਕ ਆ, ਮਜਬੂਰੀਆਂ ਕਈ ਕੰਮ ਕਰਾ ਲੈਂਦੀਆਂ, ਪਰ ਇਹ ਬਹੁਤ ਰਿਸਕੀ ਆ। ਹੁਣ ਤੁਸੀਂ ਵੀਡੀਓ ਤੋਂ ਤੁਸੀਂ ਦੇਖਦੇ ਹੋਵੋਗੇ, ਸਭ ਕੁਛ ਅੱਜ ਕੱਲ੍ਹ ਹੈਗਾ ਔਨਲਾਈਨ ਤੇ, ਪਰ ਇਹ ਹੁਣ ਇਹ ਹੈ ਕਿ ਇਹਨਾਂ ਨੂੰ ਕਾਫੀ ਕੋਸਟ ਕਰ ਰਹੀ ਆ। ਕਹਿਣ ਦਾ ਮਤਲਬ ਹੁਣ ਇੱਕ ਨਾਈਟ ਦਾ ਹੀ ਜਿਹੜਾ ਹੋਟਲ ਆ, ਇਹਨਾਂ ਨੂੰ 450 ਪਾਉਂਡ ਇੱਕ ਬੰਦੇ ਦਾ ਚਾਰਜ ਕਰਦਾ ਆ, ਤੇ ਕਿਉਂਕਿ ਜਿਹੜੇ ਡਿਟੈਂਸ਼ਨ ਸੈਂਟਰ ਆ ਉਹ ਆਲਰੇਡੀ ਭਰੇ ਹੋਏ ਆ, ਇਹਨਾਂ ਕੋਲ ਜਗ੍ਹਾ ਹੈ ਨਹੀਂ ਰੱਖਣ ਨੂੰ, ਕਿਉਂਕਿ ਇਹਨਾਂ ਨੂੰ ਫਿਰ ਹੋਟਲਾਂ 'ਚ ਰੱਖਣੇ ਪੈਂਦੇ, ਹੋਟਲ ਦਾ ਐਕਸਪੈਂਸ ਇਹਨਾਂ ਕੋਲ ਪੂਰਾ ਨਹੀਂ ਹੋ ਰਿਹਾ। ਫਿਰ ਇਸ ਕਰਕੇ ਜਿਹੜੇ ਇੱਥੇ ਦੇ ਲੋਕ ਆ, ਜਿਹੜੇ ਗੋਰੇ ਆ, ਉਹ ਫਿਰ ਲੰਡਨ ਦੇ ਵਿੱਚ ਸਾਰੇ ਤੇ ਧਰਨੇ ਲਾ ਕੇ ਬੈਠੇ ਆ ਕਿ ਇਹਨਾਂ ਨੂੰ ਬਾਹਰ ਕੱਢੋ, ਕਿ ਇਸ ਤੁਸੀਂ ਸਾਡੇ ਪੈਸੇ ਜਿਹੜੇ ਤੁਸੀਂ ਇਹਨਾਂ ਨੂੰ ਖਵਾ ਰਹੇ ਆ। ਉਹ ਬਹੁਤ ਜ਼ਿਆਦਾ ਇੱਥੇ ਜਿਹੜੇ ਛੋਟੇ ਸ਼ਹਿਰਾਂ 'ਚ ਤਾਂ ਘੱਟ ਆ, ਪਰ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਜ਼ਿਆਦਾ ਇਹ ਮਾਹੌਲ ਗਰਮ ਹੋ ਚੁੱਕਾ ਆ। ਉਹ ਕਹਿੰਦੇ ਆ ਕਿ ਜਿਹੜੇ ਮਾਈਗ੍ਰੈਂਟਸ ਆ ਇਹਨਾਂ ਨੂੰ ਬਾਹਰ ਕੱਢੋ ਇੱਥੋਂ ਦੀ। ਹੁਣ ਇਹਨਾਂ ਨੇ ਇਸ ਕਰਕੇ ਕਿੰਨੇ ਜ਼ਿਆਦਾ ਬੰਦੇ ਹਾਇਰ ਕੀਤੇ ਆ, ਸਿਰਫ ਇਸੀ ਕਰਕੇ ਕਿ ਉਹ ਬੰਦੇ ਫੜਨ ਜਿਹੜੇ ਇਲੀਗਲ ਰਹਿ ਰਹੇ ਆ ਤੇ ਉਹਨਾਂ ਨੂੰ ਬਾਹਰ ਕੱਢਣ। ਉਹ ਵੀ ਆਪਣੀ ਜਗ੍ਹਾ ਸੱਚੇ, ਕਿਉਂਕਿ ਇੱਥੇ ਮਹਿੰਗਾਈ ਹੋ ਰਹੀ ਹੈ ਬਹੁਤ ਜ਼ਿਆਦਾ। ਸਰਕਾਰ ਵੀ ਸੱਚੀ ਹੈ, ਕਿਉਂਕਿ ਦੇਖਿਆ ਜਾਵੇ ਹੁਣ ਬੰਦਾ ਇੰਨਾ ਆ ਗਿਆ ਵਾ, ਐਵਰੀ ਡੇ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਬੋਟ ਇੱਥੇ ਆਉਂਦੀਆਂ, ਤਿੰਨ ਤੋਂ ਚਾਰ, ਯਾਨੀ ਕਿ ਇਹ ਤਾਂ ਹਜੇ ਮੈਂ ਘੱਟ ਕਹਿ ਰਿਹਾ ਜਿੰਨਾ ਕੁ ਮੈਨੂੰ ਪਤਾ ਆ, ਪਰ ਜਿੱਦਾਂ ਮੈਂ ਸੁਣ ਰਿਹਾ, ਜਿੱਦਾਂ ਮੈਂ ਦੇਖ ਰਿਹਾ ਆ, 50-50, 60-60 ਜਾਣੇ ਇੱਕ ਬੋਟ ਦੇ ਵਿੱਚ ਬਹਿ ਕੇ ਆਉਂਦੇ ਆ। ਫਿਰ ਆਪ ਹੀ ਹਾਰਡ ਹੋਣਾ। ਹੁਣ ਜਿੱਦਾਂ ਹੁਣ 2025 ਚੱਲ ਰਿਹਾ ਹੈ ਨਾ, 2020 ਜਿਹੜੇ 6 ਆ, ਜੇ ਤੁਸੀਂ ਸਟੂਡੈਂਟ ਵੀ ਆਉਂਦੇ ਆ ਇੱਥੇ ਤੇ ਧਿਆਨ ਰੱਖੋ ਆਪਣੀ ਫੀਸ ਜਿਹੜੀ ਆ ਤੁਸੀਂ ਇੱਥੇ ਪੂਰੀ ਪੇ ਕਰਕੇ ਆਓ। ਜੇ ਤੁਸੀਂ ਆਪਣੀ ਦੂਸਰੇ MBA, masters ਕਰਨੀ ਹੈ, ਜੋ ਵੀ ਕਰਨਾ ਤੁਸੀਂ, ਹੈ ਨਾ। ਮੈਨੂੰ ਨਹੀਂ ਪਤਾ ਤੁਸੀਂ ਕਿਹੜਾ ਕੋਰਸ ਚੂਜ਼ ਕਰਦੇ ਆ, ਪਰ ਫੀਸ ਜਿਹੜੀ ਆਪਣੀ ਮੇਕ ਸ਼ੋਰ ਤੁਸੀਂ ਪੂਰੀ ਕਰਕੇ ਆਓ। ਮੈਨੂੰ ਪਤਾ ਤੁਸੀਂ ਸੋਚਦੇ ਆ ਕਿ ਚਲੋ 6 ਮਹੀਨੇ ਦੀ ਕਰ ਦਿੰਦੇ ਹਾਂ, ਉੱਥੇ ਜਾ ਕੇ ਪੇ ਕਰ ਦੇਵਾਂਗੇ, ਪੈਸੇ ਕਮਾ ਹੀ ਲੈਣੇ, ਪਰ ਪੈਸੇ ਕਮਾਉਣੇ, ਇੱਥੇ ਕੰਮ ਨਹੀਂ ਮਿਲਦੇ ਪਏ, ਬਹੁਤ ਔਖਾ ਆ। ਮੈਂ ਆਪਣੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਕੰਮ ਮਿਲਣੇ ਬਹੁਤ ਹਾਰਡ ਆ। ਮੈਂ ਫਿਰ ਵੀ ਤੁਹਾਨੂੰ ਗਾਈਡ ਕਰਦਾ ਕਿ ਆਪਣੀ ਜਿਹੜੀ ਫੀਸ ਆ, ਮੇਕ ਸ਼ੋਰ ਤੁਸੀਂ ਉਹ ਪੇ ਕਰਕੇ ਜ਼ਰੂਰ ਆਓ, ਕਿਉਂਕਿ ਫੀਸ ਜੇ ਪੇ ਕੀਤੀ ਹੋਊਗੀ, ਤੁਹਾਨੂੰ ਟੈਨਸ਼ਨ ਨਹੀਂ ਹੋਊਗੀ ਕਿ ਸਾਡੀ ਫੀਸ ਪੇ ਆ। ਹੁਣ ਸਿਰਫ ਤੁਸੀਂ ਜੇ ਤੁਹਾਨੂੰ ਕੰਮ ਮਿਲਦਾ ਹੈ, ਤੁਸੀਂ ਆਪਣਾ ਖਾ ਪੀ ਸਕਦੇ ਹੈ ਨਾ, ਆਪਣਾ ਟਰੈਵਲ ਦਾ ਖਰਚਾ ਕੱਢ ਸਕਦੇ। ਤੁਸੀਂ ਫੀਸ ਪੇ ਕਰੋਗੇ ਤਾਂ ਤੁਸੀਂ ਕਿੱਦਾਂ ਕਰੋਗੇ ਆਪਣਾ ਖਰਚਾ, ਹੈ ਨਾ? ਅਤੇ ਕਿਉਂਕਿ ਇੱਥੇ ਰਹਿਣਾ ਵੀ ਬਹੁਤ ਜ਼ਿਆਦਾ ਮਹਿੰਗਾ ਆ। 600-600 ਪਾਉਂਡ ਦੇ ਤਾਂ ਕਮਰੇ ਮਿਲਦੇ ਆ ਸਿਰਫ, ਉਹ ਵੀ ਬੋਕਸ ਰੂਮ। ਉਹ 'ਚ ਤੁਸੀਂ ਦੇਖੋ, ਪਹਿਲਾਂ ਤਾਂ ਘਰ ਹੁੰਦਾ ਹੈ, 6-6, 7-7 ਜਣੇ ਹੁੰਦੇ ਆ, ਕਮਰੇ ਤਾਂ ਚਲੋ ਹੁੰਦੇ ਆ, ਪਰ ਫਿਰ ਵੀ ਸ਼ੇਅਰਿੰਗ ਦੇ ਵਿੱਚ ਇੱਥੇ ਮਿਲਦੇ ਬਹੁਤ ਔਖਾ ਆ। ਬਾਕੀ ਇਹ ਹੈ ਕਿ ਤੁਸੀਂ ਵਾਧੂ ਸਿਆਣੇ ਹੋ, ਹੈ ਨਾ, ਤੁਸੀਂ ਦੇਖਦੇ ਰਹਿੰਦੇ ਹੋ ਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਸਭ ਕੁਝ ਚੱਲਦਾ ਆ। ਮੈਂ ਤਾਂ ਫਿਰ ਵੀ ਇੱਕ ਛੋਟਾ ਜਿਹਾ ਜਰੀਆ ਵਾਂ ਜਿਹੜਾ ਤੁਹਾਨੂੰ ਦੱਸਦਾ ਪਿਆ ਆ ਕਿ ਆਪਣਾ ਜੋ ਵੀ ਕਰਨਾ ਸੋਚ ਸਮਝ ਕੇ ਕਰੋ। ਇਸ ਟਾਈਮ ਹਾਲਾਤ ਬਹੁਤ ਮਾੜੇ ਆ। ਇਹ ਨਹੀਂ ਕਿ ਤੁਸੀਂ ਆਓ ਨਾ ਆਓ, ਪਰ ਆਪਣੇ ਆਪ ਨੂੰ ਸਟਰੋਂਗ ਕਰਕੇ ਆਓ ਪਿੱਛੋਂ ਦੀ, ਕਿ ਤੁਹਾਨੂੰ ਕੋਈ ਫਿਕਰ ਨਾ ਹੋਵੇ। ਜਾਂ ਜਿੱਦਾਂ ਹੁਣ ਕਈ ਆਉਂਦੇ ਆ ਕਿ ਚਲੋ ਜੀ ਬੰਦਾ ਬਾਹਰ ਭੇਜ ਦਿੰਦੇ ਹਾਂ ਕਰਜ਼ਾ ਲੈ ਕੇ, ਹੈ ਨਾ, ਅਤੇ ਇੱਥੇ ਆਊਗਾ, ਸਾਨੂੰ ਪੈਸੇ, ਘਰਦਿਆਂ ਨੂੰ ਉਮੀਦ ਹੁੰਦੀ ਕਿ ਚਲੋ ਸਾਨੂੰ ਪੈਸੇ ਦਊਗਾ, ਆਪਾਂ ਥੋੜ੍ਹੇ ਸੌਖੇ ਹੋ ਜਾਂਗੇ। ਪਰ ਉਹਨੂੰ ਜੇ ਕੰਮ ਮਿਲੂਗਾ ਤਾਂ ਤਾਂ ਹੀ ਸੌਖੇ ਹੋਵੋਗੇ। ਜੇ ਕੰਮ ਹੀ ਨਹੀਂ ਮਿਲੂਗਾ, ਉਹ ਆਪਣਾ ਖਰਚਾ ਨਹੀਂ ਕੱਢੂਗਾ, ਉਹ ਕਿੱਦਾਂ ਤੁਹਾਨੂੰ ਪੈਸੇ ਪਿੱਛੇ ਭੇਜੂਗਾ? ਫਿਰ ਇਸ ਕਰਕੇ ਬੇਵਕੂਫੀਆਂ ਨਾ ਕਰੋ। ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ ਤਾਂ ਆਓ, ਜੇ ਕਰਜ਼ੇ ਚੱਕ ਕੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ, ਇੱਥੇ ਤੁਸੀਂ ਆਪਣੇ ਪੈਸੇ ਨਹੀਂ ਪੂਰੇ ਕਰ ਸਕਦੇ। ਬਾਕੀ ਵੀਡੀਓ ਨੂੰ ਚੰਗੀ ਲੱਗਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਹੋਰ ਅਪਡੇਟ ਆਉਂਦੀ ਹੈ, ਮੈਂ ਤਾਂ ਉਹ ਤਾਂ ਚਲੋ ਤੁਹਾਨੂੰ ਦਿੰਦਾ ਹੀ ਰਹੂੰਗਾ। ਅਤੇ ਬਸ ਸ਼ੇਅਰ ਕਰ ਦਿਆ ਕਰੋ ਵੀਡੀਓ ਕਿ ਤਾਂ ਕਿ ਲੋਕਾਂ ਤੱਕ ਜ਼ਿਆਦਾ ਤੋਂ ਜ਼ਿਆਦਾ ਪਹੁੰਚ ਸਕੇ, ਜਿਹੜੇ ਮੇਰੇ ਭੈਣ ਭਰਾ ਆ ਰਹੇ ਆ ਉਹਨਾਂ ਨੂੰ ਖਬਰ ਮਿਲਦੀ ਰਹੇ ਕੀ ਚੱਲ ਰਿਹਾ ਇੱਥੇ, ਕੀ ਹਾਲਾਤ ਆ। ਠੀਕ ਹੈ ਜੀ, ਧੰਨਵਾਦ।